ਅੱਜ ਫਿਲੌਰ ਪੁਲਿਸ ਵੱਲੋਂ ਫਿਲੌਰ ਸ਼ਹਿਰ ਦੇ ਵਿੱਚ ਕੱਢਿਆ ਗਿਆ ਫਲੈਗਮਾਰਚ। ਪੰਦਰਾਂ ਅਗਸਤ ਦੇ ਸੰਬੰਧ ਦੇ ਵਿੱਚ ਫਲੈਗਮਾਰਚ ਕੱਢਿਆ ਗਿਆ।
ਇਹ ਸ- ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਹਰਵਿੰਦਰ ਸਿੰਘ ਵਿਰਕ ਜਲੰਧਰ ਦਿਹਾਤੀ ਜੀ ਦੇ ਦਿਸ਼ਾ ਨਿਰੇ- ਨਿਰਦੇਸ਼ ਦੇ ਉੱਤੇ ਪੰਦਰਾਂ ਅਗਸਤ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਇਹ ਫਲੈਗ ਮਾਰਚ ਜਿਹੜਾ ਤਿੰਨਾਂ ਥਾਣਿਆਂ ਦੇ ਵਿੱਚ ਬਿਲਗਾ, ਗੁਰਾਇਆ ਅਤੇ ਫਿਲੌਰ ਦੀ ਪੁਲਿਸ ਦੇ ਨਾਲ ਇਹ ਕੱਢਿਆ ਜਾ ਰਿਹਾ ਹੈਗਾ। ਇਸ ਦਾ ਮੇਨ ਮਕਸਦ ਹੁੰਦਾ ਕਿ ਵੀ ਪੰਦਰਾਂ ਅਗਸਤ ਦੀ ਆਗਮਨ ਦੇ ਵਿੱਚ ਜਿਹੜੇ ਮਾੜੇ ਅਨਸਰ ਨੇ ਉਹਨਾਂ ਨੂੰ ਤਾੜਨਾ, ਕਿ ਉਹਨਾਂ ਦੇ ਬਰਖਲਾਫ ਕਾਨੂੰਨ ਅਨੁਸਾਰ ਸਖਤੀ ਨਾਲ ਕਾਰਵਾਈ ਕੀਤੀ ਜਾਵੇਗੀ ਅਤੇ ਜਿਹੜੇ ਚੰਗੇ ਸ਼ਹਿਰੀ ਨੇ ਉਹਨਾਂ ਦੀ ਸੁਰੱਖਿਆ ਨੂੰ ਯਕੀਨੀ ਬਣਾਇਆ ਜਾਵੇਗਾ।
ਠੀਕ ਹੈ ਸਰ, ਜਿਹੜਾ ਇੱਕ ਪਸ਼ੂ ਵੀ ਕਾਫੀ ਵੀਡੀਓ ਵਾਇਰਲ ਕਰ ਰਿਹਾ ਹੈਗਾ ਆਪਣੀਆਂ ਵੀ ਉਹ ਪੰਦਰਾਂ ਅਗਸਤ ਤੇ ਅਸੀਂ ਮੈਂ ਉਹ ਕਰਨਾ, ਮੈਂ ਆਹ ਕਰਨਾ, ਸਰ ਉਹਦੇ ਮੱਦੇਨਜ਼ਰ ਕੀ ਸੁਰੱਖਿਆ ਕੀਤੀ ਜਾਵੇ?
ਉਹਦੇ ਮੱਦੇਨਜ਼ਰ ਅਸੀਂ ਜਿਹੜਾ ਸਾਰੇ ਹੀ ਜਿਹੜੇ ਅਦਾਰੇ ਨੇ ਸਾਡੇ, ਉਹਨਾਂ ਨੂੰ ਹੀ ਸ- ਯਕੀਨੀ ਬਣਾਉਣ ਵਾਸਤੇ ਉਹਨਾਂ ਵਾਸਤੇ ਗਸ਼ਤਾਂ ਲਾਈਆਂ ਹੋਈਆਂ ਨੇ। ਉਹਦੀਆਂ ਗਤੀਵਿਧੀਆਂ ਦੇ ਉੱਤੇ ਸਾਡੇ ਵੱਲੋਂ ਜਿਹੜੀ ਖੁਫੀਆ ਤੌਰ ਦੇ ਉੱਤੇ ਵੀ ਨਿਗਰਾਨੀ ਜਾਰੀ ਹੈਗੀ ਆ ਤੇ ਲੋੜ ਅਨੁਸਾਰ ਉਹਦੇ ਬਰਖਲਾਫ ਜਿਹੜੀ ਆ ਉਹ ਸਖਤ ਕਾਰਵਾਈ ਕੀਤੀ ਜਾਵੇਗੀ।
ਠੀਕ ਹੈ। ਤੇ ਸਰ, ਨਾਈਟ ਡੋਮੀਨੇਸ਼ਨ ਵੀ ਚੱਲਦਾ ਕੋਈ, ਚੈਕਿੰਗ ਵਗੈਰਾ ਚੱਲਦਾ ਰਹਦਾ ਕੋਈ?
ਸਾਡੀਆਂ ਇੱਥੇ ਜਿਹੜੀਆਂ ਪੰਦਰਾਂ ਅਗਸਤ ਦੇ ਸੰਬੰਧ ਵਿੱਚ ਚੌਵੀ ਆਵਰ ਡਿਊਟੀਆਂ ਚੱਲ ਰਹੀਆਂ ਨੇ, ਨਾਕਾਬੰਦੀਆਂ, ਪੈਟਰੋਲਿੰਗ ਜਿਹੜੀਆਂ ਤੇ ਸਪੈਸ਼ਲੀ ਜਿਹੜਾ ਨਾਈਟ ਡੋਮੀਨੇਸ਼ਨ ਚਲਾਇਆ ਜਾ ਰਿਹਾ, ਜਿਹਦੇ ਵਿੱਚ ਮਾੜੇ ਅਨਸਰ ਜਿਹੜੇ ਬਾਹਰ ਨਿਕਲਦੇ ਨੇ ਉਹਨਾਂ ਦੇ ਬਰਖਲਾਫ ਜਿਹੜੀ ਆ ਉਹ ਰੋਕੂ ਕਾਰਵਾਈ ਅਮਲ ਚ ਲਿਆਂਦੀ ਜਾ ਰਹੀ ਹੈ।
ਠੀਕ ਹੈ ਸਰ, ਜਿਹੜਾ ਅੱਜ ਦਾ ਫਲਾਈਂਗ ਮਾਰਚ ਹੈਗਾ ਇਹ ਹੋਰ ਵੀ ਸ਼ਹਿਰ 'ਚ ਜਾਊਗਾ ਜਾਂ ਗੁਰਾਇਆ ਜਾਂ ਬਿਲਗਾ ਜਾਂ
ਬਿਲ- ਬਿਲਕੁਲ ਜੀ, ਇਹ ਵੱਖ-ਵੱਖ ਕਸਬਿਆਂ ਦੇ ਵਿੱਚ ਜਾਵੇਗਾ। ਅਸੀਂ ਸ਼ੁਰੂਆਤ ਜਿਹੜੀ ਆ ਉਹ ਅਸੀਂ ਕਸਬਾ ਫਿਲੌਰ ਤੋਂ ਕਰ ਰਹੇ ਹਾਂ।